ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ, ਆਸਾ ਚੜ੍ਹਦੀ ਕਲਾ ਚ ਹੋਵੋਗੇ। ਰਾਤ ਆਪਾਂ ਜੀ ਇੱਥੇ ਲੱਗੇ ਹੋਏ ਸੀਗੇ ਕਰਾਹ ਲਾਉਣ, ਪਹੀ ਸੈੱਟ ਕਰੀ ਆ ਤੇ ਪਹੀ ਨਾ ਜਾਂ ਜੇਸੀਬੀ ਨਾਲ ਪੱਟੀ ਆ ਤਾਂ ਉਹ ਡਲੇ ਉੱਠ ਖੜੇ ਸੀਗੇ। ਡਲੇ ਉੱਠਣ ਦੇ ਨਾਲ ਇੱਕ ਡਲਾ ਇੱਥੋਂ ਕਰਾਹ ਦੇ ਨਾਲ mudguard ਦੇ ਵਿੱਚ ਚੜ ਗਿਆ, ਉਹਨੇ mudguard ਮਚੋਤਾ ਆਪਣਾ। ਆਹ ਦੇਖੋ, ਜਿਵੇਂ ਆਹ ਚੀਜ਼ ਤੋਂ ਬੈਂਡ ਪੈ ਗਿਆ ਇੱਥੋਂ, ਤੇ ਆਹ ਦੇਖੋ ਇੱਥੋਂ ਆਹ ਬੈਂਡ ਪੈ ਗਿਆ। ਉਹ ਉਧਰੋਂ ਦੇਖੋ ਉੱਪਰੋਂ ਐਡਜਸਟਮੈਂਟ, ਇੱਧਰੋਂ ਆਹ ਸਾਈਡ ਨੀਵੀਂ ਆ, ਇੱਧਰੋਂ ਆਹ ਸਾਈਡ ਉੱਚੀ ਹੋ ਗਈ, ਵੀ ਉੱਚਾ ਚੱਕਿਆ ਗਿਆ। ਆਹ ਦੇਖੋ, ਆਹ ਇੱਥੇ ਆਹ ਬਲ ਪੈ ਗਿਆ ਤੇ ਇੱਧਰੋਂ ਆਹ ਚੀਜ਼ ਤੇ ਇੱਥੇ ਚੜ ਗਿਆ ਨਾਲ ਆਪਣੇ। ਰੋੜਾ ਪੱਕਾ ਸੀਗਾ, ਬਾਹਲਾ ਪੱਕਾ ਰੋੜਾ ਸੀ। ਆਹ ਦੇਖੋ, ਆਹ ਚੀਜ਼ ਬੈਂਡ ਹੋ ਗਈ ਆਪਣੀ। ਹੁਣ ਇਹਨੂੰ ਆਪਾਂ ਰਿਪੇਅਰ ਕਰਾਂਗੇ ਖੋਲ ਕੇ, ਜੇ ਪਰਫੈਕਟ ਰਿਪੇਅਰ ਹੋ ਗਈ ਫਿਰ ਤਾਂ ਠੀਕ ਆ, ਜੇ ਨਾ ਸਹੀ ਰਿਪੇਅਰ ਹੋਈ ਤਾਂ ਆਪਾਂ ਦੂਜੇ mudguard ਪਾਵਾਂਗੇ ਕਲਾਸਿਕ ਵਾਲੇ ਇਹਨੂੰ, ਨਾਲੇ ਇੰਡੀਕੇਟਰ ਲਾਵਾਂਗੇ। ਯਾਨੀ ਨੁਕਸਾਨ ਹੋ ਗਿਆ, ਚਲੋ ਕੋਈ ਗੱਲ ਨਹੀਂ।